ਉਹ ਯਾਰ ਕਦੋਂ ਦਾ ਫੋਨ ਲਾਈ ਜਾਣਾ, ਪਤਾ ਨਹੀਂ ਪਹੁੰਚੇ ਨੇ ਪਤਾ ਨਹੀਂ ਨਾ। ਚਲ ਆਪੇ ਕਰ ਲੂ ਜਦ ਵਿਹਲਾ ਹੋਊ, ਪਤਾ ਨਹੀਂ। ਚਲ ਆਪੇ ਲਾ ਲੂ ਫੋਨ, ਨਹੀਂ ਚੱਕਦੇ ਕੁਛ ਹੋਰ ਨਹੀਂ ਯਾਰ, ਆਪੇ ਲਾ ਲੂ। ਚਲ ਰੈਸਟ ਕਰੀਏ ਬੰਦ। ਆ ਗਏ ਸਾਡੇ ਕਿਹੜਾ? ਹੈਲੋ, ਹਾਂ, ਕਿੰਨੇ ਫੋਨ ਲਾਏ ਯਾਰ, ਚੱਕਦੇ ਕਿਉਂ ਨਹੀਂ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਹੋਰ ਪਹੁੰਚ ਗਏ?
ਹਾਂ, ਪਹੁੰਚ ਗਏ, ਪਹੁੰਚ ਗਏ।
ਅੱਛਾ ਅੱਛਾ, ਕਿਹੜੀ ਸਾਈਡ ਹੋ, ਕਿੱਧਰ ਗਏ ਹੋ?
ਹਾਂ, ਤੇ ਅਸੀਂ ਨਾ ਇੱਧਰੋਂ ਜਦੋਂ ਬਿਆਸ ਵਾਲੀ ਦਰਿਆ ਦੇ ਨਾਲ ਨਾਲ ਜਾਂਦੇ ਆ।
ਹਾਂ ਹਾਂ
ਹਾਂ, ਤੇ ਉਧਰਲੇ ਪਾਸੇ ਥੋੜਾ ਜਿਹਾ ਅੱਗੇ ਲੰਘ ਕੇ 7 ਕਿਲੋਮੀਟਰ,
ਹਾਂ ਹਾਂ ਹਾਂ।
ਉਹ ਉਧਰ ਪਿੰਡਾਂ 'ਚ ਫਿਰ ਰਹੇ ਹਾਂ ਅਸੀਂ।
ਅੱਛਾ, ਕਿਵੇਂ ਇਧਰ ਮਾਹੌਲ ਵੈਸੇ ਹੁਣ?
ਮਾਹੌਲ ਪਾਣੀ ਪੂਣੀ ਦਾ ਹਾਲੇ ਵੀ ਬਹੁਤ ਹੈ ਇੱਥੇ।
ਅੱਛਾ
ਤੇ ਹਾਂ, ਘਰ ਘੁਰ ਡੁੱਬੇ ਪਏ ਨੇ ਤੇ ਲੋਕ ਸੜਕਾਂ ਤੇ ਬੈਠੇ ਨੇ।
ਅੱਛਾ
ਸੜਕਾਂ ਭਰੀਆਂ ਪਈਆਂ ਨੇ ਬੰਦਿਆਂ ਨਾਲ, ਇੱਕ ਦੂਜੇ ਦੇ ਹੱਥਾਂ ਦੇ ਵਿੱਚੋਂ ਰਸ਼ ਬਹੁਤ ਹੈ, ਇੱਕ ਦੂਜੇ ਦੇ ਹੱਥਾਂ ਦੇ ਵਿੱਚੋਂ ਰਾਸ਼ਨ ਖਿੱਚੀ ਜਾਂਦੇ ਨੇ, ਇੱਕ ਦੂਜੇ ਨਾਲ ਲੜੀ ਜਾਂਦੇ ਨੇ।
ਅੱਛਾ। ਰਾਸ਼ਨ ਤਾਂ ਵੈਸੇ ਬਹੁਤ ਪਹਿਲਾਂ ਬਥੇਰਾ ਚਲਿਆ ਗਿਆ। ਚੱਲ ਤੁਸੀਂ ਆਪਣਾ ਬਚਾਅ ਰੱਖਿਓ ਤੇ ਜਿਹੜਾ ਮਾੜਾ ਕੋਈ ਦਿਖੂਗਾ ਤੇ ਫੋਟੋ ਫੋਟੋ ਕਰਾ ਦੇ ਥੋੜੀਆਂ ਜਿਹੀਆਂ।
ਹਾਂ। ਹਾਂ, ਇੱਕ ਗੱਡੀ ਵਾਲਾ ਆਪਣਾ ਅਜੇ ਪਹੁੰਚਿਆ ਨਹੀਂ, ਉਹ ਦਵਾਈਆਂ ਵਾਲੀਆਂ ਗੱਡੀਆਂ ਤਾਂ ਆ ਗਈਆਂ।
ਦਵਾਈਆਂ ਵਾਲੀ ਆ ਗਈ?
ਹਾਂ, ਗੱਦਿਆਂ ਵਾਲੀ ਵੀ ਆ ਗਈ ਇੱਕ।
ਅੱਛਾ,
ਦਵਾਈਆਂ ਵਾਲੀ ਗੱਡੀ ਆ ਗਈ, ਇਹਦੇ ਦੋ ਗੱਡੀਆਂ ਪਿੱਛੇ ਨੇ। ਉਹ ਉਹਨਾਂ ਨਾਲ ਹੁਣ ਗੱਲ ਹੋਈ ਸੀ, ਉਹ ਕਹਿੰਦੇ ਥੋੜੇ ਟਾਈਮ 'ਚ ਪਹੁੰਚ ਜਾਂਦੇ ਹਾਂ ਅਸੀਂ।
ਚੱਲ ਆ ਜਾਣਗੇ, ਉਹਨਾਂ ਨਾਲ ਫੋਨ ਫੋਨ ਕਰ ਲਓ ਵੀ ਕਿੱਥੇ ਕੁ ਨੇ। ਤੇ ਗੱਲ ਸੁਣ, ਇਕੱਲੇ ਹੀ ਆ, ਕੋਈ ਹੋਰ ਤਾਂ ਨਹੀਂ ਆਉਂਦਾ ਨੇ?
ਹਾਂ। ਨਹੀਂ, ਮੈਂ ਇਕੱਲਾ ਹੀ ਹਾਂ, ਦੱਸੋ।
ਅੱਛਾ, ਤੇ ਮਾੜਾ ਜਿਹਾ ਉਹਨਾਂ ਨੂੰ ਦੂਜਿਆਂ ਨੂੰ ਨਾਲ ਸਮਝਾ ਕੇ ਰੱਖੀ।
ਹਾਂ।
ਤੇ ਬਾਹਲਾ ਉਹ ਕਰਨ ਦੀ ਲੋੜ ਨਹੀਂ ਹੈ, ਮੈਂ ਪਤਾ ਨਾ ਨੁਕਸਾਨ ਕਰਾ ਲਿਓ ਕੋਈ।
ਅੱਛਾ।
ਬਸ ਏਦਾਂ ਹੀ ਹੁੰਦਾ। ਦਵਾਈਆਂ ਨੇ ਨਾ ਜਿਹੜੀਆਂ, ਤੈਨੂੰ ਪਤਾ ਹੀ ਆ, ਜਿਹੜੀਆਂ ਉਹ ਦੋ ਕਾਲੇ ਜਿਹੇ ਬੈਗ ਨਹੀਂ ਹੈਗੇ, ਉਹਨਾਂ ਚ ਮਾੜੀਆਂ ਮਾੜੀਆਂ ਖੰਘ ਜ਼ੁਕਾਮ ਜਿਹੜੀਆਂ ਜਿਹੀਆਂ ਹੈਗੀਆਂ, ਚੱਲ ਮਾੜਾ ਕਰਨਾ ਹੁੰਦਾ ਹੈ।
ਹਾਂ ਹਾਂ ਹਾਂ। ਹਾਂ। ਹਾਂ।
ਤੇ ਉਹ ਆਮ ਤੁਸੀਂ ਸਾਈਡ ਤੇ ਦੇ ਦਿਓ। ਜਿਹੜੀਆਂ ਇੱਕ ਨਾ ਹੋਰ ਅਲੱਗ ਤੋਂ ਪਏ ਨੇ ਲਿਫਾਫਿਆਂ 'ਚ ਪਾ ਕੇ ਪੈਕ ਕਰੀਆਂ ਨੇ, ਉਹ ਥੋੜ੍ਹੀਆਂ ਜਿਹੀਆਂ ਵਧੀਆ ਦਵਾਈਆਂ ਨੇ।
ਹਾਂ।
ਤੁਸੀਂ ਬਾਹਲਾ ਨਾ ਐਵੇਂ ਹਰੇਕ ਨੂੰ ਫੜਾਈ ਜਾਏ, ਤੇ ਬਹੁਤ ਕੁਛ ਊਈਂ ਵੀ ਲੋਕ ਫੜੀ ਜਾਂਦੇ ਆ ਕੁਛ ਹਨਾ।
ਅੱਛਾ।
ਤੁਸੀਂ ਉਹ ਨਾ ਸੁਖਜੀਵਨ ਨਹੀਂ, ਸੁਖਜੀਵਨ ਆਪਣੇ ਜਾਣਦੇ ਆ?
ਹਾਂ ਹਾਂ, ਸੁਖਜੀਵਨ ਜਿਹੜਾ ਤੁਹਾਡੇ ਕੋਲ ਆਉਂਦਾ ਹੁੰਦਾ।
ਹਾਂ ਹਾਂ, ਉਧਰ ਨਾ ਬਸ ਉਹਦੇ ਕੋਲ ਚਲੇ ਜਾਇਓ, ਉੱਥੇ ਉਹਨੂੰ ਸਮਾ ਦਿਓ, ਉਹ ਆਪੇ ਕਰ ਦੂਗਾ। ਠੀਕ ਆ?
ਅੱਛਾ, ਜਿਹੜੀਆਂ ਤੁਸੀਂ ਮੈਨੂੰ ਅੱਡ ਪੈਕਿੰਗ ਕਰਕੇ ਦਿੱਤੀਆਂ ਸੀ ਉਹ ਉਹਨਾਂ ਨੂੰ ਫੜਾਦਾ, ਤੇ ਜਿਹੜੇ ਕਾਲੇ ਲਿਫਾਫੇ ਵਾਲੀਆਂ ਸੀਗੀਆਂ ਹਨਾ।
ਹਾਂ ਹਾਂ, ਉਹ ਬਸ ਉਹ ਯਾਰ ਪਤਾ ਕੀ ਹੈ, ਸਭ ਕੁਝ ਇਹਨਾਂ ਲੋਕਾਂ ਕੋਲ ਆ ਗਿਆ, ਸਭ ਕੁਝ ਆ ਗਿਆ, ਘਾਟ ਕੋਈ ਨਹੀਂ। ਬਸ ਤੁਸੀਂ ਫੋਟੋਆਂ ਫੋਟੋਆਂ ਜਿਹੀਆਂ ਕਰਾ ਲਿਓ ਦੇਖ ਕੇ ਮੌਕਾ ਜਾ, ਤੇ ਉੱਥੇ ਫੜਾ ਦਿਓ।
ਅੱਛਾ,
ਸੁਖ ਜੀਵਨ ਨੇ ਤੁਹਾਨੂੰ ਪਤਾ ਹੀ ਆ, ਉਹ ਸਮਝੀ ਦੀ ਹੁੰਦੀ ਆ ਗੱਲ ਯਾਰ, ਹੁਣ ਮੈਂ ਕੀ ਕਹਾਂ।
ਹਾਂ ਹਾਂ, ਸਮਝ ਗਿਆ, ਮੈਂ ਸਮਝ ਗਿਆ।
ਤੇ ਉਹਨੇ ਇਲੈਕਸ਼ਨ ਵੀ ਲੜਨੀ ਆ ਉਹਨੇ,
ਹਾਂ ਹਾਂ, ਸਮਝ ਗਿਆ ਮੈਂ।
ਉਹ ਬਸ ਉਹਦੇ ਚ ਵੰਡ ਦੋ। ਇਹੀ ਤਾਂ ਮੌਕਾ ਆਉਂਦਾ ਮਾੜਾ ਮੋਟਾ ਯਾਰ ਆਪਦੀ ਉਹ ਬਣਾਉਣ ਦਾ।
ਫਿਰ ਉਹ ਜਿਹੜੇ ਕਾਲੇ ਲਿਫਾਫੇ ਦੇ ਨੇ, ਫਿਰ ਅਸੀਂ ਐਂ ਕਰਦੇ ਆ, ਜਿਹੜੇ ਆਮ ਲੋਕ ਨੇ ਹਨਾ ਉੱਥੇ ਗਰੀਬ ਗੁਰਬੇ ਦੇ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਉੱਥੇ ਗੋਲੀਆਂ ਗਾਲੀਆਂ ਵੰਡਦੇ ਕੋਈ ਟੁੱਟੀਆਂ ਟੁੱਟੀਆਂ ਵੰਡਦੇ।
ਹਾਂ, ਉੱਥੇ ਉਹਨਾਂ ਨੂੰ ਦੇ ਦਿਓ, 10-15 ਦੀ ਫੋਟੋਆਂ ਹੋ ਜਾਣਗੀਆਂ, ਮਾੜਾ ਮੋਟਾ ਫੇਸਬੁੱਕ ਤੇ ਪਾਵਾਂਗੇ, ਅਖਬਾਰ 'ਚ ਲਵਾ ਦਾਂਗੇ ਹਨਾ।
ਹਾਂ ਹਾਂ ਹਾਂ, ਠੀਕ ਹੈ।
ਬਾਕੀ ਸੁਖਜੀਵਨ ਨੂੰ ਦੇ ਦਿਓ, ਆਪਣਾ ਬੰਦਾ, ਆਪਣਾ ਪ੍ਰੇਮੀ ਆ ਉਹ ਬੰਦਾ, ਆਪਣੇ ਕੋਲ ਆਉਂਦਾ ਜਾਂਦਾ, ਆਪਣਾ ਸੰਗੀ ਹੈ।
ਠੀਕ ਹੈ। ਹਾਂ
ਹਾਂ, ਉਹ ਵੀ ਤਿਆਰੀ ਜੀ ਕਰਦਾ ਸੀ, ਉਹਨੇ ਅੱਗੇ ਚੋਣ ਲੜਨੀ ਆ ਨਾ, ਚਲ ਉਹ ਦੇ ਦੂਗਾ ਵਧੀਆ, ਉਹਦੀ ਥੋੜੀ ਗੁੱਡਵਿਲ ਬਣ ਜੂ।
ਹਾਂ।
ਇਹੀ ਮੌਕਾ ਹੁੰਦਾ ਬਣਾਉਣ ਦਾ।
ਨਾਲ ਬਾਬਾ ਜੀ, ਨਾਲ ਨਾ ਫੋਨ ਆਇਆ ਸੀ, ਉਹ ਜਿਹੜਾ ਆਪਾਂ ਸਵੇਰੇ ਫੋਨ ਲਾ ਰਹੇ ਸੀ, ਉਹਦਾ ਫੋਨ ਮੈਨੂੰ ਆ ਗਿਆ ਸੀ। ਕਹਿੰਦੇ ਬਾਬਾ ਜੀ ਫੋਨ ਨਹੀਂ ਚੱਕ ਰਹੇ। ਉਹ ਕਹਿੰਦੇ ਵੀ ਅਸੀਂ ਲੱਖ ਰੁਪਇਆ ਪਾਉਣਾ ਜੀ, ਦੱਸੋ, ਕਹਿੰਦੇ ਵੀ ਅਸੀਂ ਕਿਹਦੇ ਅਕਾਊਂਟ 'ਚ ਪਾਈਏ।
ਬਸ ਆਪਣੇ ਵਾਲੀ ਦੱਸ ਦਿਓ, ਪਤਾ ਹੀ ਤੁਹਾਨੂੰ।
ਅੱਛਾ, ਉਹ ਵੀ ਪਾਉਂਦਾ ਮੈਂ।
ਸੈਂਡ ਕਰਾਂ? ਸੈਂਡ ਕਰਾਂ?
ਹਾਂ ਹਾਂ, ਉਹ ਵੀ ਭੇਜ ਦੋ, ਮੈਂ ਉਹਨੂੰ ਭੇਜ ਦੇਣਾ, ਉਹਦੇ 'ਚ ਪਵਾ ਲੈਂਦੇ ਆਪਾਂ।
ਮੈਂ ਸੈਂਡ ਕਰਦਾ, ਉਹ ਚ ਪਵਾ ਦਿਓ ਬਸ, ਠੀਕ ਆ। ਉਹ ਬਾਹਾਂ ਫੰਡ ਫੁੰਡ ਦਿੱਤੇ ਜਾਂਦੇ ਨੇ ਬਸ ਬਾਹਲੇ, ਠੀਕ ਹੈ।
ਹਾਂ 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 ਹਾਂ।
ਤੇ ਉਹ ਗੱਦੇ ਵੀ ਦੇ ਦਿਓ ਤੇ ਸਾਈਡ ਤੇ ਕਿਸਮ ਦੇ ਦੂਗਾ ਲੋੜਵੰਦ ਨੂੰ, ਲਵੇ ਲਵੇ ਲਾਉਣੇ ਹੁੰਦੇ ਆ ਕੋਈ ਨਾ ਕੋਈ ਉਹਨਾਂ ਦੇ।
ਗੱਦੇ ਗੱਦੇ ਕੁਦਰਤੀ ਨਾ, ਜਿਹੜੇ ਗੱਦੇ ਹੁਣ ਆਏ ਨੇ, ਜਿਹੜੇ ਉਹ ਬੰਦੇ ਨੇ ਭੇਜੇ ਨੇ, ਉਹ ਗੱਦੇ ਮਹਿੰਗੇ ਬਹੁਤ ਨੇ ਉਹ।
ਹਾਂ, ਅੱਛਾ, ਉਹ ਫਿਰ ਤੁਸੀਂ ਸੁਖਜੀਵਨ ਕੋਲ ਹੀ ਰੱਖਿਓ।
ਸੁਖਜੀਵਨ ਕੋਲ ਰੱਖੇ।
ਹਾਂ, ਉਹਨੂੰ ਕਹਿ ਦੀ ਵੀ ਲੋੜ ਪਈ ਤਾਂ ਠੀਕ ਆ, ਮਾੜਾ ਮੋਟਾ ਜਿੱਥੇ ਉਹਨੂੰ ਲੱਗੂਗਾ, ਜਿੱਥੋਂ ਜਿੱਥੋਂ ਯਾਰ ਚਾਰ ਵੋਟਾਂ ਬਣਨਗੀਆਂ ਉੱਥੇ ਦੇ ਦੂਗਾ, ਉੱਥੇ ਦੇ ਦੂਗਾ।
ਹਾਂ ਹਾਂ।
ਬਾਕੀ ਬਾਅਦ ਚ ਲੈ ਆਵਾਂਗੇ ਆਪਾਂ, ਕੋਈ ਨਹੀਂ।
ਮੈਂ ਐਂ ਕਰਦਾ, ਜਿਹੜਾ ਵਧੀਆ ਗੱਦਿਆਂ ਵਾਲੀ ਗੱਦੀ ਆ ਉਹਦਾ ਸੁਖਜੀਵਨ ਦੇ ਭੇਜ ਦੇਣਾ।
ਹਾਂ
ਜਿਹੜੇ ਉਹ ਦੂਜੇ ਨਹੀਂ ਹੁੰਦੇ, ਜਿਹੜੇ ਆਪਾਂ ਉਹ ਲਿਆਏ ਆ ਪਲਾਸਟਿਕ ਦੇ 2-200 ਵਾਲੇ ਗੱਦੇ, ਉਹ ਮੈਂ ਉੱਧਰ ਜਾ ਕੇ ਮੁਹੱਲੇ ਦੇ ਵਿੱਚ ਨਾ, ਜਿਹੜੇ ਉਹ ਲਹਿੰਦੇ ਪਾਸੇ ਮੁਹੱਲਾ, ਤੇ ਸਾਰੇ ਉਹ ਵੰਡ ਦੇਣਾ।
ਹਾਂ ਹਾਂ ਹਾਂ, ਬਸ ਏਦਾਂ ਕਰਦੇ। ਮੈਨੂੰ ਪ੍ਰਧਾਨ ਜੀ ਦਾ ਹੀ ਫੋਨ ਆਇਆ ਸੀਗਾ ਆਪਣੇ ਪਾਰਟੀ ਦੇ, ਆਪਣੇ ਵੱਡੇ ਉਧਰ, ਉਹ ਕਹਿੰਦੇ ਸੀ, ਕਹਿੰਦੇ ਵੀ ਦੱਬ ਕੇ ਰੱਖੋ, ਕੋਈ ਗੱਲ ਨਹੀਂ, ਅਸੀਂ ਨਾਲ ਆ ਤੁਹਾਡੇ, ਬਾਹਲਾ ਨਹੀਂ ਫਿਰਨ ਦੀ ਲੋੜ।
ਹਾਂ, ਅੱਛਾ।
ਬਾਬਾ ਜੀ ਇੱਥੇ ਮੌਕੇ ਤੇ ਰਾਸ਼ਨ ਰੂਸ਼ਨ ਤਾਂ ਬਥੇਰੇ ਲੋਕ ਲਈ ਫਿਰਦੇ ਨੇ, ਉੱਥੇ ਰੁਲਦਾ ਹੈ ਉਹ ਰਾਸ਼ਨ ਤਾਂ।
ਹਾਂ ਹਾਂ।
ਉਹ ਬਾਬੇ ਜਸਪ੍ਰੀਤ ਹੋਣੀ ਕਾਰ ਸੇਵਾ ਵਾਲੇ, ਉਹ ਬਥੇਰਾ ਇੱਥੇ ਗੱਡੀਆਂ ਲੋਡ ਕਰੀ ਖੜੇ ਨੇ,
ਅੱਛਾ ਅੱਛਾ, ਉਹ ਵੀ ਆ ਰਹੇ ਨੇ।
ਆ ਰਹੇ ਨੇ ਉਹਨਾਂ ਨਾਲ ਵਧੀਆ। ਬਾਬਾ ਜਸਪ੍ਰੀਤ ਦਾ ਨਾਲ ਉਹਦੇ ਹੈਗੇ ਸਿੰਘ ਕਾਫੀ ਸੇਵਾ ਵਾਲੇ, ਭੁਪਿੰਦਰ ਹੋਣੇ ਹੈਗੇ ਨੇ। ਹੈ,
ਮੇਰਾ ਨੰਬਰ ਦੇ ਦਿਓ।
ਨੰਬਰ ਤੁਹਾਡਾ ਦੇ ਦੇਣਾ ਉਹਨਾਂ ਨੂੰ ਵੀ, ਐਂ ਕਰਿਓ ਉਹ ਚੱਲ ਹਾਂ, ਉਹਨਾਂ ਨੂੰ ਮੈਂ ਦੱਸ ਦੂੰਗਾ।
ਹਾਂ
ਆਪਣੇ ਪ੍ਰੇਮੀ ਨੇ ਕਾਰ ਸੇਵਾ ਵਾਲੇ ਬਾਬੇ, ਜਾਣਦਾ ਤਾਂ ਹੈਗਾ ਤੂੰ।
ਹਾਂ ਹਾਂ, ਮੈਂ ਸਮਝ ਗਿਆ, ਸਮਝ ਗਿਆ ਜੀ, ਮੈਂ ਸਮਝ ਗਿਆ, ਪਰ ਮੇਰੇ ਕੋਲ ਨੰਬਰ ਨਹੀਂ ਹੈਗਾ, ਮੈਨੂੰ ਨੰਬਰ ਭੇਜ ਦਿਓ।
ਹਾਂ, ਦੇ ਦੇਣਾ ਉਹਨਾਂ ਨੂੰ ਵੀ, ਮਾੜਾ ਜਿਹਾ ਦੱਸ ਦੇ ਵੀ ਇੱਧਰ ਮੈਂ ਕਹਿ ਦੂੰਗਾ ਵੀ ਉਹਨਾਂ ਨੂੰ ਪਤਾ ਕਿੱਥੇ ਕਿੱਥੇ ਕੀ ਲੋੜ ਆ।
ਹਾਂ।
ਬਥੇਰੀ ਸੇਵਾ ਕਰਦੇ ਨੇ ਉਹ ਤਾਂ, ਕਿੰਨੇ ਦਿਨਾਂ ਦੇ ਲੱਗੇ ਨੇ ਉਹਨਾਂ ਨੂੰ ਤਾਂ, ਕਿੰਨੇ ਟਰਾਲੇ ਢੋਤੇ ਉੱਥੇ, ਕਿੰਨੀਆਂ ਗੱਡੀਆਂ।
ਬਾਬਾ ਜੀ, ਗੱਲ ਹੋਰ ਵੀ ਹੈ ਇੱਥੇ ਨਾ, ਮੈਂ ਕਈ ਘਰ ਇਦਾਂ ਦੇ ਦੇਖੇ ਨੇ। ਚਲੋ ਆਪਾਂ ਤਾਂ ਇਹ ਕਰਦੇ ਹਾਂ ਜਿਹੜਾ ਮੈਂ ਤਾਂ ਤੁਹਾਡੇ ਮੁਤਾਬਕ ਕਰਨਾ, ਪਰ ਮੈਂ ਕਈ ਲੋਕ ਦੇਖੇ ਨੇ ਜਿਹੜੇ ਬਹੁਤ ਲੋੜਵੰਦ ਨੇ, ਪਰ ਉਹਨਾਂ ਕੋਲੇ ਸਮਾਨ ਨਹੀਂ ਜਾ ਰਿਹਾ ਉਹ ਤੇ ਬਹੁਤ ਜ਼ਿਆਦਾ ਇਦਾਂ ਦਾ ਉਹ। ਫਿਰ ਮੈਂ ਜਿਹੜਾ ਮਾੜਾ ਮੋਟਾ ਸਮਾਨ ਹੈ, ਫਿਰ ਮੈਂ ਉਹਨਾਂ ਲੋਕਾਂ ਨੂੰ ਦੇ ਦੇਣਾ।
ਬਸ ਉਹ ਉਹਨਾਂ ਨੂੰ ਦੇ ਦੀਂ, ਜਿਹੜੀ ਮੈਂ ਤੈਨੂੰ ਦੱਸ ਰਿਹਾ ਗੱਲ ਸਮਝੀਦੀ ਹੁੰਦੀ ਯਾਰ ਤੂੰ।
ਮੈਂ ਸਮਝ ਗਿਆ, ਉਹ ਤਾਂ ਮੈਂ ਤੁਹਾਡੀ ਗੱਲ ਨੂੰ ਸਮਝ ਗਿਆ।
ਵੀ ਜਿਹੜੀਆਂ ਆਪਣੇ ਉਹ ਸਪੈਸ਼ਲ ਜਿਹੀਆਂ ਰੱਖੀਆਂ ਨਾ ਕੁਛ, ਬਸ ਐਂ ਸਮਝ ਲੈ ਸਪੈਸ਼ਲ ਸਪੈਸ਼ਲ ਬੰਦਿਆਂ ਕੋਲ ਹੀ ਜਾਣਗੀਆਂ।
ਹਾਂ, ਹਾਂ। ਬਸ ਠੀਕ ਹੈ, ਠੀਕ ਹੈ, ਠੀਕ।
ਕੱਲ੍ਹ ਨੂੰ ਕੰਮ ਵੀ ਆਉਣਗੇ ਯਾਰ, ਮਾਤੜਾਂ ਨੇ ਕੀ ਤੇਰੇ ਕਰਨਾ।
ਠੀਕ ਹੈ ਜੀ, ਠੀਕ ਹੈ, ਮੈਂ ਫੋਨ ਕਰਦਾ ਫਿਰ, ਉਹ ਕਿਤੇ ਹੋਰ ਪਾਸੇ ਨਾ ਵੰਡ ਵੁੰਡ ਦੇਣ। ਉਹ ਸਾਰੀ ਟੀਮ ਆਪਣੀ ਕਿੰਨੀ ਹੈ, ਮੈਂ ਸਾਰਿਆਂ ਨੂੰ ਇਕੱਠੇ ਦੇ
ਚੱਲ ਮੈਂ ਉਹ ਕਹਿਣਾ ਬਾਬੇ ਨੂੰ, ਕਰਸੇ ਵਾਲਿਆਂ ਨੂੰ, ਉਹ ਲੈ ਕੇ ਆਉਂਦੇ ਨੇ। ਕਈ ਗੱਡੀਆਂ ਨੇ, ਨਾ ਤਾਂ ਆਪਣੀ ਪੈਣਾ।
ਹਾਂ।
ਬਸ ਕਹਿ ਦੇਣਾ।
ਬਸ ਠੀਕ ਹੈ, ਮੇਰੇ ਨਾਲ ਸੰਪਰਕ ਕਰਾ ਦਿਓ।
ਹਾਂ, ਕਰ ਰਹੇ ਨੇ, ਉਹ ਤਾਂ ਲੋਡ ਕਰ ਰਹੇ ਨੇ, ਮੈਂ ਜਾ ਕੇ ਮਿਲਦਾ ਉਹਨਾਂ ਨੂੰ। ਚੱਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਫਤਿਹ। ਮੈਂ ਤਾਂ ਚੱਲ ਆਰਾਮ ਕਰਾਂ ਮੈਂ। ਠੀਕ ਹੈ, ਖਾਲਸਾ ਫਤਿਹ, ਫਤਿਹ ਭਾਈ।
ਹੈਲੋ।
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 ਹੈਲੋ, ਪਹੁੰਚ ਗਏ?
ਹੈਲੋ, ਆਵਾਜ਼ ਘੱਟ ਆਈ ਹੈ ਤੇ ਰੇਂਜ ਰੂੰਜ ਘੱਟ ਹੈ।
ਰੇਂਜ ਘੱਟ ਹੈ? ਪਹਿਲਾਂ ਤਾਂ ਬਾਰ-ਬਾਰ ਫੋਨ ਲਾਈ ਜਾਂਦੇ ਸੀ। ਰੇਂਜ 'ਚ ਹੋ ਜਾ ਮਾੜਾ ਜਿਹਾ।
ਹੁਣ ਆਉਂਦੀ ਆਵਾਜ਼, ਹੁਣ ਆਉਂਦੀ ਆਵਾਜ਼।
ਪਹੁੰਚ ਗਏ ਸਾਰੇ?
ਹਾਂ, ਪਹੁੰਚ ਗਏ ਸਾਰੇ, ਸਾਰੀ ਟੀਮ ਪਹੁੰਚ ਗਈ।
ਅੱਛਾ, ਅੱਛਾ। ਕਿੰਨੀਆਂ ਕੁ ਗੱਡੀਆਂ ਨੇ?
ਗੱਡੀਆਂ ਤਿੰਨ ਕੁ ਟਰੱਕ ਤਾਂ ਤੂੜੀ ਦੇ ਨੇ।
ਅੱਛਾ।
ਤੇ ਦੋ ਟਰਾਲੀਆਂ ਹਰੇ ਚਾਰੇ ਦੀਆਂ ਨੇ ਤੇ ਤਿੰਨ ਕੁ ਗੱਡੀਆਂ ਰਾਸ਼ਨ ਦੀਆਂ ਨੇ। ਆਹ ਰਸੋਈ ਵਾਲਾ ਰਾਸ਼ਨ ਸਾਰਾ।
ਤਿੰਨ ਹੀ ਨੇ ਬਸ? ਪਹਿਲਾਂ ਤਾਂ ਚਾਰ ਪੰਜ ਕਹਿੰਦੇ ਸੀ ਤੂੜੀ ਵਾਲੇ ਆ, ਬਾਕੀ ਕਿੱਧਰ ਗਈਆਂ?
ਉਹ ਬਾਕੀ ਕਹਿੰਦੇ ਕੱਲ੍ਹ ਨੂੰ ਭੇਜ ਦਾਂਗੇ।
ਅੱਛਾ।
ਹਾਂ।
ਹਰੇ ਹੁਰੇ ਵਾਲਾ ਕੀ ਬਣਿਆ?
ਹਰੇ ਦਾ ਵੀ ਵਿੱਚ ਹੀ ਆ ਤੇ ਕੁਛ ਗੱਦੇ ਨੇ, ਕੁਛ ਰਜਾਈਆਂ ਨੇ।
ਗੱਦੇ ਕਿੰਨੇ ਕੁ ਨੇ?
ਗੱਦੇ ਵੀ ਕਾਫੀ ਨੇ, ਇੱਕ ਗੱਡੀ ਹੈ ਜੀ ਗੱਦਿਆਂ ਦੀ।
ਅੱਛਾ, ਐਂ ਕਰੋ ਹੁਣ, ਆਓ ਨਾ ਪਿੰਡ ਦੇ ਉੱਤੋਂ ਦੀ ਹੋ ਜਿਓ।
ਪਿੰਡ ਦੇ ਉੱਪਰ, ਅਸੀਂ ਤਾਂ ਪਿੰਡ ਦੇ ਵਿੱਚ ਜੇ ਐਂਟਰ ਹੋਏ ਆ, ਇੱਥੇ ਤਾਂ ਗਾਹ ਬਹੁਤ ਆ, ਲੋਕ ਤਾਂ ਹੱਥਾਂ ਦੇ ਵਿੱਚੋਂ ਰਾਸ਼ਨ ਖੋਹੰਦੇ ਨੇ।
ਓ ਯਾਰ, ਤੈਂ ਲੋਕਾਂ ਤੋਂ ਕੀ ਲੈਣਾ? ਤੂੰ ਖੱਬੇ ਪਾਸੇ ਨੂੰ ਜਾਣਾ ਤੈਂ ਇੱਧਰ ਨੂੰ।
ਮੈਂ ਕਿਉਂ ਨਹੀਂ ਲੈਣਾ ਯਾਰ, ਇੱਥੇ ਜਾ ਕੇ ਧੱਕੇ ਨਾਲ ਲੋਕ ਹੱਥਾਂ ਦੇ ਵਿੱਚੋਂ।
ਨਹੀਂ, ਨਹੀਂ, ਇਹਨਾਂ ਨੂੰ ਕਿਸੇ ਨੂੰ, ਉਹ ਨਹੀਂ, ਨਹੀਂ, ਇਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਦੇਣਾ ਹੈਗਾ। ਤੂੰ ਮੇਰੀ ਸੁਣ ਲਿਆ ਕਰ, ਆਪਦੀ ਨਾ ਚਲਾਇਆ ਕਰ ਜਾ ਕੇ।
ਨਹੀਂ, ਉੱਥੇ ਤਾਂ ਲੋਕ ਤਾਂ ਦੇਖੋ ਇੱਥੇ ਕਿੰਨੇ ਜਾਣ ਕੇ ਵੀ ਗਾਹ ਪਾਈ ਬੈਠੇ, ਸਭ ਤਾਂ ਹੱਥਾਂ ਦੇ ਵਿੱਚੋਂ ਰਾਸ਼ਨ ਖੋਹੰਦੇ ਨੇ।
ਉਹ ਨਹੀਂ, ਨਹੀਂ, ਤੂੰ ਪਿੰਡ ਦੇ ਉੱਤੋਂ ਦੀ ਹੋ ਜਾ ਬਸ, ਸੁਣ ਲਿਆ ਕਰ ਗੱਲ ਨੂੰ।
ਅੱਛਾ।
ਪਿੰਡ ਦੇ ਉੱਤੋਂ ਦੀ ਹੋ ਕੇ ਖੱਬੇ ਪਾਸੇ ਨੂੰ ਮੁੜ ਜਾਣਾ ਤੈਂ।
ਅੱਛਾ।
ਖੱਬੇ ਪਾਸੇ ਨੂੰ ਮੁੜ ਕੇ ਫਿਰਨੀ, ਉੱਪਰਲੀ ਫਿਰਨੀ ਵਗ ਜਾਣਾ।
ਹਾਂ।
ਨਾਲੇ ਤਾਂ ਉਹ ਰਾਹ ਠੀਕ ਕਰਿਆ ਹੋਇਆ ਜਿਹੜਾ।
ਅੱਛਾ।
ਅੱਗੇ ਜਾ ਕੇ 911 ਟਰੈਕਟਰ ਖੜਾ ਹੋਊਗਾ ਕੋਠੀ ਦੇ ਮੂਹਰੇ।
59?
911 ਟਰੈਕਟਰ।
ਅੱਛਾ।
ਉਹ ਚ ਲਾਉਣਾ ਆਪਾਂ ਨੇ ਸਾਰਾ ਸਮਾਨ।
ਉਹ ਕੋਠੀ ਦੇ ਤਾਂ ਕੋਲ ਹੀ ਖੜੇ ਆ, ਕੋਠੀ ਤਾਂ ਚੰਗੀ ਭਲੀ ਆ, ਇੱਥੇ ਕੀ ਹੋਇਆ?
ਇੱਥੇ ਹੀ ਲਾਉਣਾ, ਇਹਨਾਂ ਨੇ ਕੰਮ ਆਉਣਾਗਾ, ਇਹਨਾਂ ਤੋਂ ਆਪਾਂ ਨੇ ਕੀ ਕਰਾਉਣਾ? ਸੁਣ ਲਿਆ ਕਰ ਗੱਲ ਨੂੰ ਤੂੰ।
ਹਾਂ।
ਸਮਝ ਲਿਆ ਕਰ, ਇਹਨੇ ਆਪ ਵੰਡੂਗਾ, ਨਾਲੇ ਆਪਣਾ ਉੱਥੇ ਟੈਗ ਟੂਗ ਲਾਊਗਾ, ਫੋਟੋਆਂ ਫੋਟੋਆਂ ਲਾਊਗਾ, ਫੇਰ ਭੇਜੂਗਾ, ਫੇਰ ਆਪਾਂ ਦਵਾਂਗੇ, ਐਵੇਂ ਥੋੜੀ ਦੇ ਦਾਂਗੇ ਆਪਾਂ ਸਮਾਨ।
ਅੱਛਾ, ਇਹ ਆਪੇ ਫੋਟੋ ਫੋਟੋ ਖਿੱਚ ਕੇ ਭੇਜ ਦੂ ਆਪਾਂ ਨੂੰ।
ਹਾਂ, ਪਾਣੀ ਪੂਣੀ ਕਿੰਨਾ ਕੁ ਹੈ?
ਪਾਣੀ ਕਾਫੀ ਆ ਇੱਧਰ, ਸਤਲੁਜ ਦੇ ਕੰਢੇ ਕੰਢੇ ਆਏ ਆ ਅਸੀਂ।
ਐਂ ਕਰੋ, ਨਾਲੇ ਗੇੜਾ ਜਿਹਾ ਮਾਰਿਆ ਆਇਓ, ਪ੍ਰਸ਼ਾਦਾ ਵਗੈਰਾ ਛਕ ਲਿਓ ਉੱਥੇ, ਰੋਟੀ ਰੋਟੀ।
ਪ੍ਰਸ਼ਾਦਾ ਤਾਂ ਹੁਣ ਛਕ ਕੇ ਹਟੇ ਆ ਯਾਰ।
ਉਹ ਚੱਲ ਕੋਈ ਨੀ, ਫੇਰ ਕੀ ਹੋ ਗਿਆ, ਦਿਖਾਉਣਾ ਹੀ ਆ, ਫੋਟੋ ਹੀ ਖਿੱਚ ਲਿਓ ਇੱਥੇ ਸਾਈਡ ਤੇ ਬੈਠ ਬੂਠ ਕੇ ਜੇ।
ਅੱਛਾ ਅੱਛਾ, ਉਹ ਦੂਜੇ ਜਿਵੇਂ ਫਾਰਮੈਲਿਟੀ ਵਾਲੀਆਂ ਗੱਲਾਂ ਕਰਦੇ ਆ ਉਹ।
ਹੋਰ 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 ਨਾਲੇ ਹਾਂ, ਗੇੜਾ ਜਿਹਾ ਦੇ ਕੇ ਨਾ, ਦੋ ਤਿੰਨ ਗੇੜੇ ਜੇ ਬਣਾ ਕੇ ਉਸ ਤੋਂ ਬਾਅਦ ਕਹਿ ਦਿਓ ਵੀ ਹਾਂ ਅੱਡ ਅੱਡ ਜਗ੍ਹਾ ਤੇ ਦੇ ਆਏ ਹਨਾ, ਗੱਦਾ ਗੁੱਦਾ ਜਿਹਾ ਧਰ ਲਿਓ ਵਿੱਚ।
ਅੱਛਾ। ਹਾਂ।
ਇੱਕ ਗੱਲ ਸੁਣ ਲੈ, ਨਾਲੇ ਹਰੇਕ ਗੱਦੇ ਦੇ ਉੱਤੇ ਉਹਦੀ ਫੋਟੋ ਲਾਉਣੀ ਆ ਬੰਦੇ ਦੀ ਜਿਹੜੀ ਜਿਹਦੀ ਕੋਠੀ ਹੈਗੀ।
ਉਹ ਤਾਂ ਫਿਰ ਹੁਣ ਫੋਟੋ ਮੈਨੂੰ ਦੇ ਦੂਗਾ, ਮੈਂ ਉਹਦੀਆਂ ਲਾ ਦੂੰਗਾ ਜਾਂ ਪਾਸ ਕਰ।
ਹਾਂ, ਉਹ ਹੈਗਾ, ਉਹ ਹੈਗਾ ਹੈਗਾ, ਸਾਰਾ ਕੁਝ ਹੈਗਾ ਉਹਦੇ ਲਵੇ, ਉਹਨੇ ਫਿਰ ਦਿਖਾਉਣਾ ਵੀ ਆ।
ਨਹੀਂ, ਹੁਣ ਮੈਂ ਇੱਕ ਥਾਂ ਤੇ ਸਾਰਾ ਸਮਾਨ ਲਾ ਕੇ ਆ ਜਾ।
ਇੱਕ ਥਾਂ ਤੇ ਹੀ ਲਾਉਣਾ, ਹਾਂ, ਜਿਹੜੀ ਕੱਲ ਨੂੰ ਗੱਡੀਆਂ ਜਾਣੀਆਂ ਨੇ ਉਹ ਵੀ ਇੱਥੇ ਹੀ ਲਾਉਣੀਆਂ ਨੇਗੀਆਂ, ਇਹੀ ਬੰਦਾ ਦਊਗਾ।
ਆ ਜਿਹੜੇ ਤੇਰੇ ਨਾਂ ਦੇ ਬੋਰਡ ਜੇ ਲੱਗੇ ਨੇ, ਫਿਰ ਗੱਡੀਆਂ ਜਦੋਂ ਇੱਕ ਮਿੰਟ ਖਾਲੀ ਹੋ ਗਿਆ, ਫਿਰ ਸਾਰੀਆਂ ਗੱਡੀਆਂ ਦੇ ਸਮੇਤ ਬੋਰਡ ਗੱਡੀ ਵਾਪਸ ਲੈ ਆਵਾਂ?
ਨਹੀਂ, ਬੋਰਡ ਵਗੈਰਾ ਇੱਥੇ ਹੀ ਲਾਇਆ ਹੋਣੇ ਨੇ ਅੰਦਰ ਹੀ। ਇੱਥੇ ਇੱਥੇ ਸਾਈਡ ਤੇ ਲਾ ਦੂਗਾ ਬੋਰਡ।
ਅੱਛਾ, ਸਾਰਾ ਕੁਝ ਇੱਥੇ ਲਾਵਾਂ। ਅੱਛਾ।
ਇਹਨੇ ਆਪਦੀ ਫੋਟੋ ਲਾਉਣੀ ਆ ਨਾ ਨਾਲ।
ਚੱਲ ਠੀਕ ਆ, ਮੈਂ ਤਾਂ ਹੋਰ ਹੀ ਪੰਗੇ 'ਚ ਪੈ ਗਿਆ ਫਿਰ, ਲੋਕ ਤਾਂ ਸਾਰੇ ਪਿੰਡਾਂ 'ਚ ਵੜ ਗਏ। ਮੈਂ ਉਹਨਾਂ ਨੂੰ ਬੁਲਾਉਣਾ ਹੁਣ।
ਉਹਨਾਂ ਨੂੰ ਬੁਲਾ ਕੇ ਇੱਥੇ ਇੱਥੇ ਧਰ, ਹਾਂ ਠੀਕ ਹੈ।
ਸਾਰਿਆਂ ਨੂੰ ਰੋਕਦਾ, ਮੈਂ ਸਾਰਿਆਂ ਨੂੰ ਬੁਲਾਉਣਾ ਵਾਪਸ ਤੇ ਫਿਰ ਅਸੀਂ ਮੈਂ ਤੁਹਾਨੂੰ
ਨਾਲੇ ਮੈਨੂੰ ਮੈਨੂੰ ਫੋਟੋਆਂ ਪਾ ਦੀ ਸਾਰਿਆਂ ਦੀਆਂ, ਕੱਲੇ ਕੱਲੇ ਦੀਆਂ।
ਫੋਟੋ ਵਧੀਆ ਜਿਹਾ ਬਣਾ ਕੇ ਮੈਂ ਭੇਜਦਾ ਤੁਹਾਨੂੰ, ਮੇਰੇ ਵਾਲੀ ਫੋਟੋ ਤੇ ਵੀ ਮੇਰਾ ਨਾਮ ਲਿਖ ਕੇ ਪਾ ਦਿਓ, ਠੀਕ ਹੈ?
ਹਾਂ, ਪਾ ਦਾਂਗੇ, ਕੋਈ ਨਹੀਂ, ਬਾਹਰਲੀ ਸਾਈਡ ਲਵਾ ਦਾਂਗੇ ਫੋਟੋ ਤੇਰੀ, ਕੋਈ ਗੱਲ ਨੀ।
ਹਾਂ, ਫੋਟੋ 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 ਵਧੀਆ ਪਾ ਦਿਓ, ਠੀਕ ਹੈ?
ਠੀਕ ਹੈ, ਮੈਨੂੰ ਪਾ ਦੀ, ਮੈਨੂੰ ਮੈਨੂੰ ਫੋਟੋਆਂ ਪਾ ਦੀ ਜ਼ਰੂਰ।
ਮੈਂ ਬੁਲਾਉਣਾ ਸਾਰਿਆਂ ਨੂੰ, ਕਿਤੇ ਹੋਰ ਹੀ ਨਾ ਕੁਛ ਕਰ ਦੇਣ, ਮੈਂ ਕਿਤੇ ਹੋਰ ਹੀ ਨਾ ਘਰਾਂ 'ਚ ਜਾ ਕੇ ਵੜ ਦੇਣ। ਮੈਂ ਹੁਣੇ ਖਿੱਚ ਕੇ ਭੇਜਦਾ, ਮੈਂ ਪਹਿਲਾਂ ਉਹਨਾਂ ਨੂੰ ਰੋਕਾਂ ਸਾਰਿਆਂ ਨੂੰ।
ਹਾਂ, ਛੇਤੀ ਜਾ ਮੈਨੂੰ, ਚੱਲ ਠੀਕ ਹੈ ਫਿਰ।
Okay okay okay.
Okay.
Baba ji, ਬਾਬਾ ਜੀ, ਉਹ ਮਹਾਂਪੁਰਸ਼ੋ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Singh ਤਿਆਰ ਹੋ? ਲੇਟ ਹੋ ਗਿਆ ਆਪਾਂ। ਤੇ ਬਾਬਾ ਜੀ, ਕੀ ਹਾਲ ਚਾਲ ਆ?
ਠੀਕ ਹੋ?
ਠੀਕ ਠਾਕ ਹੋ? ਚੜ੍ਹਦੀ ਕਲਾ?
ਆਪਣੇ ਉਧਰ ਸੇਵਾ ਤੇ?
ਹਾਂਜੀ ਹਾਂਜੀ ਮਹਾਰਾਜ, ਤਿਆਰੀਆਂ ਨੇ ਆਪਣੀਆਂ।
ਅੱਛਾ ਅੱਛਾ, ਮੈਂ ਤੁਹਾਨੂੰ ਮਿਲਣ ਹੀ ਆ ਰਿਹਾ ਸੀਗਾ, ਮੈਨੂੰ ਲੱਗਿਆ ਸੀ ਮੈਂ ਜਾਣਾ, ਮੈਨੂੰ ਪਤਾ ਸੀ ਤੁਸੀਂ ਜਾਣਾ।
ਅਸੀਂ ਲੇਟ ਕਾਫੀ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਗੱਲ ਸੁਣੋ, ਆਪਣੇ ਉਹ ਬਲਵਿੰਦਰ ਹੋਣੀ ਗਏ ਹੋਏ ਨੇ ਅੱਗੇ, ਉਹ ਨਾ ਬਿਆਸ ਵਾਲੀ ਸਾਈਡ ਨੇ, ਉਧਰ ਵੀ ਕਾਫੀ ਨੁਕਸਾਨ ਹੋ ਗਿਆ।
ਜੀ ਮਹਾਰਾਜ, ਹੁਕਮ ਕਰੋ। ਸਤ ਬਚਨ ਜੀ। ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਹੋਰ ਪਾਸੇ ਅਜਨਾਲੇ ਕੰਨੀ ਜਾਂ ਇੱਧਰ ਫਿਰੋਜ਼ਪੁਰ, ਉਧਰ ਤਾਂ ਕਾਫੀ ਚਲੇ ਗਏ, ਬਾਬਾ ਗੁਲਾਬ ਸਿੰਘ ਵੀ ਗਏ ਹੋਣੇ, ਉਹ ਕਾਫੀ ਗਏ ਨੇ।
ਸਾਰੇ ਪਾਸੇ ਹੀ ਹੈ ਜੀ ਮੇਰੇ ਖਿਆਲ। ਹਾਂਜੀ ਹਾਂਜੀ।
ਤੇ ਤੁਹਾਡੀਆਂ ਸੇਵਾਵਾਂ ਵੱਡੀਆਂ ਨੇ ਬਾਬਾ ਜੀ, ਬੇਨਤੀ ਹੈ।
ਨਹੀਂ ਮਹਾਰਾਜ, ਤੁਹਾਡਾ ਸਹਿਯੋਗ ਆ।
ਤੇ ਕਿੰਨੀਆਂ ਗੱਡੀਆਂ ਜਾ ਰਹੀਆਂ ਨੇ ਆਪਣੀ
ਆਪਣੀ ਕਿਹੜੀ ਲੋਡ ਹੈ ਜੀ ਹੁਣ ਤੇ ਚਾਰ ਪਿੱਛੇ ਤਿਆਰ ਹੋ ਰਹੀਆਂ ਨੇ।
ਇਹ ਵਾਲੀ?
ਹਾਂਜੀ ਹਾਂਜੀ, ਨਾਲ ਹੀ ਖੜੀ।
ਅੱਛਾ, ਇਹਦੇ ਚ ਕੀ ਹੈ ਫਿਰ, ਰਾਸ਼ਨ?
ਇਹ ਚ ਰਾਸ਼ਨ ਆ ਜੀ, ਹਾਂਜੀ।
ਅੱਛਾ, ਹੋਰ ਕਿਹੜੀਆਂ
ਹੋਰ ਆਪਣੀ ਗੱਡੀਆਂ ਦੂਜੀਆਂ ਜੀ, ਫਿਰ ਰਾਸ਼ਨ ਲਾ ਲਓ ਜਾਂ ਗੱਦੇ ਵਗੈਰਾ ਹੋ ਗਿਆ।
ਨਾਲ ਹੀ ਲੈ ਕੇ ਜਾਓਗੇ ਕੱਪੜੇ ਕੁੱਪੜੇ?
ਹਾਂਜੀ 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 ਹਾਂਜੀ, ਕੱਪੜੇ ਸਾਰੇ ਨੇ।
ਬਸ ਠੀਕ ਹੈ। ਮਾਰਾ ਗੱਲ ਸੁਣਿਓ, ਉੱਥੇ ਬਿਆਸ ਵਾਲੀ ਸਾਈਡ ਜਾਇਓ ਤੁਸੀਂ, ਤੇ ਉੱਥੇ ਮੈਂ ਉਹਨਾਂ ਨੂੰ ਫੋਨ ਕਰਦਾ, ਮੇਰਾ ਨੰਬਰ ਲੈ ਲਿਆ, ਨੰਬਰ ਲੈ ਲਓ ਬਲਵਿੰਦਰ ਸਿੰਘ ਦਾ।
ਸਤ ਬਚਨ ਜੀ। ਨੰਬਰ ਤੁਸੀਂ ਮੈਨੂੰ ਨੋਟ ਕਰਾ ਦਿਓ।
ਤੇ ਉਧਰ ਨਾ ਆਪਣੇ ਸੰਗੀ ਵੀ ਨੇ ਕੁਛ, ਨਾਲ ਤਾਂ ਮਾਣ ਜਿਹਾ ਹੋ ਜਾਂਦਾ ਬੰਦੇ ਦਾ, ਤੇ ਨਾਲੇ ਸੇਵਾ ਤਾਂ ਕਰਨੀ ਹੋਈ ਆਪਾਂ ਨੇ, ਤੁਸੀਂ ਤਾਂ ਸੇਵਾ ਕਰਨੀ ਹੈ ਮਹਾਰਾਜ, ਤੁਹਾਡੀ ਵੱਡੀ ਸੇਵਾ ਨੇ, ਧੰਨ ਭਾਗ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਮਹਾਰਾਜ, ਤੁਹਾਡਾ ਸਹਿਯੋਗ ਆ।
ਉਧਰ ਨੂੰ ਜਾਇਓ ਜ਼ਰੂਰ।
ਤੇ ਬਾਕੀ ਨੰਬਰ ਲਿਖਾ ਦਿਓ ਮੈਨੂੰ ਫਿਰ ਮੈਂ।
ਹਾਂ, ਲਿਖੋ ਤੁਸੀਂ, ਲਿਖੋ, ਇਹ ਆਹੀ ਹਾਲ ਹੈ। ਹਾਂ, ਨੋਟ ਕਰ ਲਓ, ਲਿਖ ਲਓ।
ਹਾਂ ਆਈ, ਅੱਛਾ ਠੀਕ ਹੈ ਜੀ ਬਸ।
ਬਸ ਜਾ ਕੇ ਕਰ ਲਿਓ ਹਨਾ।
ਇਹ ਬਲਵਿੰਦਰ ਸਿੰਘ ਨੇ ਹਨਾ ਜੀ ਇਹ?
ਬਲਵਿੰਦਰ ਨਾਲ ਉਹ ਸਿੰਘ ਹੋਣਗੇ ਹੋਰ।
ਬਸ ਠੀਕ ਹੈ। ਠੀਕ ਹੈ ਜੀ।
ਤੇ ਉਧਰ ਆਪਣਾ ਉਦਾਂ ਵੀ ਹੈਗਾ ਆਪਣੇ ਸੰਗੀ ਨੇ, ਬਸ ਤੁਹਾਨੂੰ ਪਤਾ ਹੀ ਹੈ ਵੋਟਾਂ ਵਾਲਾ ਵੀ ਹੈ ਉਹ ਵੀ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਜ਼ਰੂਰ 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 ਮਹਾਰਾਜ।
ਚਲੋ ਬਾਬਾ ਜੀ ਸੇਵਾ ਦੀ ਤਾਂ ਸਮੇਂ ਦੀ ਮਾਰ ਹੈ, ਚਲੋ ਕੱਲ ਨੂੰ ਤਾਂ ਫਿਰ ਕਰਨੀ ਹੈ ਸੇਵਾ, ਆਪਾਂ ਉਦਾਂ ਕਰਾਂਗੇ ਜੀ, ਮਾੜਾ ਮੋਟਾ ਆਵਾਂਗੇ ਵੋਟ ਅੱਗੇ ਸਤਾ ਜਾਵਾਂਗੇ।
ਕਰਨੀ। ਹਾਂਜੀ। ਦੇਖੋ ਜਿਵੇਂ ਤੁਹਾਡਾ ਹੁਕਮ ਆ ਜੀ, ਅਸੀਂ ਉਹਦੇ ਮੁਤਾਬਕ ਚੱਲਣਾ।
ਬਸ ਤੁਹਾਡੀ
ਜਿੱਥੇ ਕਹੋਗੇ ਅਸੀਂ ਉੱਥੇ ਹਾਜ਼ਰ ਹੋ ਜਾਵਾਂਗੇ ਰਾਸ਼ਨ ਲੈ ਕੇ।
ਬਸ ਸਿੰਘੋ ਦੱਬ ਕੇ ਹੈ।
ਜ਼ਰੂਰ।
ਠੀਕ ਆ ਬਾਬਾ ਜੀ, ਗੱਲ ਖਾਲਸਾ, ਧਿਆਨ ਰੱਖੋ, ਕੋਈ ਹੋਵੇ ਮੈਨੂੰ ਫੋਨ ਕਰ ਲੈ, ਨਾ ਪਤਾ ਲੱਗ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਫੋਨ ਕਰ ਦੂੰਗਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਮਹਾਰਾਜ।
ਚਲੋ।
ਵਾਹਿਗੁਰੂ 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 ਵਾਹਿਗੁਰੂ, ਮਾਲਕਾ ਭਲੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਫਤਿਹ। ਨਿੰਮੇ ਵੀਰੇ ਪਹੁੰਚ ਗਏ?
ਹਾਂਜੀ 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 ਬਾਬਾ ਜੀ ਪਹੁੰਚ ਗਏ ਅਸੀਂ।
ਅੱਛਾ, ਬੜੀ ਕਿਰਪਾ ਨਾ ਅਕਾਲ ਪੁਰਖ ਵਾਹਿਗੁਰੂ ਜੀ।
ਚਲੋ
ਮੈਂ ਹੁਣੇ ਅਰਦਾਸ ਬੇਨਤੀ ਕਰਕੇ ਹਟਿਆ ਹਨਾ, ਉਧਰੋਂ ਤੁਹਾਡਾ ਫੋਨ ਆ ਗਿਆ।
ਚਲੋ ਮਹਾਰਾਜ ਜਾਣਦੇ ਨੇ।
ਸਾਰੇ ਠੀਕ ਠਾਕ ਹੋ?
ਹਾਂਜੀ ਸਭ ਵਧੀਆ, ਆਪਣਾ ਵਧੀਆ ਤਨਦੇਹੀ ਨਾਲ ਸੇਵਾ ਕਰ।
ਅੱਛਾ ਅੱਛਾ, ਕਿੱਦਾਂ ਇੱਥੇ ਦਾ ਮਾਹੌਲ ਕਿਵੇਂ ਆ?
ਬਾਬੇ ਉਹ ਦੇਖਿਆ ਨਹੀਂ ਜਾਂਦਾ ਮਾਹੌਲ ਤਾਂ, ਬਸ ਤੁਸੀਂ ਛੋਟੇ ਛੋਟੇ ਬੱਚੇ ਵਿਚਾਰੇ ਬੇਘਰ ਹੋਏ, ਪਾਣੀ ਘਰਾਂ 'ਚ ਵੜਿਆ ਜੀ, ਘਰਾਂ ਤੋਂ ਜ਼ਮੀਨਾਂ ਤਾਂ ਬਸ ਬਾਬਾ ਜੀ ਦਿਖਦੇ ਹੀ ਨਹੀਂ ਥੱਲੇ ਫਸਲਾਂ ਤੋਂ।
ਓਹੋ, ਵਾਹਿਗੁਰੂ ਕਿਰਪਾ ਕਰਨਗੇ।
ਹਾਂ ਤੇ ਸੇਵਾ ਮਹਾਰਾਜ ਜੋ ਤੁਸੀਂ ਜਿਵੇਂ ਕਿਹਾ ਨਾ, ਅਸੀਂ ਚਲੋ ਜਿਹਨੂੰ ਸਾਨੂੰ ਲੱਗਦਾ ਜਿਹਨੂੰ ਲੋੜ ਹੈ ਉਸ ਢੰਗ ਨਾਲ ਵਰਤਾਈ ਜਾ ਰਹੇ ਹਾਂ, ਰਾਸ਼ਨ ਵੀ ਕੱਪੜੇ ਵੀ ਹਨਾ, ਜੋ ਵੀ ਆਪਾਂ ਨੂੰ ਮਹਾਰਾਜ ਨੇ ਕਿਰਪਾ ਕਰਿਆ ਦਿਲ ਸੰਗਤਾਂ ਦਾ ਵਰਤੀ ਜਾ ਰਿਹਾ, ਲੇਖੇ ਲੱਗ ਰਿਹਾ ਚਲ।
ਹਾਂ, ਠੀਕ ਹੈ। ਹਾਂ, ਅੱਛਾ,
ਪਰ ਮਹਾਰਾਜ ਚਲੋ ਤੁਹਾਡੇ ਵਰਗੇ ਗੁਰਮੁਖਾਂ ਜਿਵੇਂ ਮਹਾਰਾਜ ਹੱਸ ਕੇ ਸੇਵਾ ਲੈ ਰਿਹਾ, ਇੱਦਾਂ ਦੀ ਸੇਵਾ ਕਰਨ ਵਾਲੇ ਇੱਥੇ ਦੇਖ ਰਹੇ ਹਾਂ।
ਹਾਂ। ਨਹੀਂ, ਇਹ ਜਿਹੜੇ ਆਪਣੇ ਉਹ ਗਰੀਬ ਭਾਈਚਾਰੇ ਦਾ ਮਾਹੌਲ ਜਿਹਾ ਆ ਰਿਹਾ ਵੀ ਉਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ, ਉਹਨਾਂ ਕੋਲ ਉਹਨਾਂ ਦੀ ਸਥਿਤੀ ਕਿਵੇਂ ਆ?
ਮੈਂ ਉਹੀ ਗੱਲ ਦੱਸਣਾ ਚਾਹ ਰਿਹਾ ਤੁਹਾਨੂੰ ਜੀ,
ਹਾਂ
ਸਭ ਤਰ੍ਹਾਂ ਦੇ ਲੋਕ ਇਸ ਨੂੰ ਪਤਾ ਦੁਨੀਆ 'ਚ ਹੁੰਦੇ ਨੇ ਹਨਾ।
ਹਾਂ।
ਬਹੁਤ ਇਹੋ ਜਿਹੇ ਇੱਦਾਂ ਦੇ ਵੀ ਦੇਖੇ ਨੇ ਜੀ ਅਸੀਂ, ਹੁਣ ਜਿੱਥੇ ਸੇਵਾ ਦੇਣ ਜਾਂਦੇ ਹਾਂ ਉਹਨਾਂ ਕੀ ਕਹਿੰਦੇ ਆ, ਵਿੱਚ ਤਾਂ ਇਹੋ ਜਿਹੇ ਲੋਕ ਦੇਖੇ ਨੇ, ਕਹਿੰਦੇ ਜੀ ਤੁਸੀਂ ਸੇਵਾ ਦੇਣੀ ਆ, ਤੁਸੀਂ ਆਏ ਵੀ ਹੋ ਉਹਦਾ ਪੈਸਾ ਲਾ ਕੇ ਖਰਚ ਕੇ, ਉਹਨਾਂ ਲੋਕਾਂ ਨੂੰ ਦਿਓ ਜਿਨ੍ਹਾਂ ਦੇ ਜ਼ਮੀਨਾਂ ਹੋ ਗਈਆਂ, ਜਿਨ੍ਹਾਂ ਦੇ ਕੋਠੇ ਤੁਸੀਂ ਆਮ ਜਿਹੜੇ ਆ ਵਿਚਾਰੇ ਲੋਕ ਆ, ਬਸ ਆਪਾਂ ਨੀ ਕਹਿੰਦੇ ਜੀ ਲੋਕ ਜਿਹਨੂੰ ਨੀਚ ਜਾਤੀਆਂ ਕਹਿੰਦੇ ਨੇ, ਕਹਿੰਦੇ ਇਹਨਾਂ 'ਚ ਕਿਉਂ ਵੰਡੀ ਜਾਂਦੇ ਹੋ?
ਹਾਂ, ਹਾਂ, ਹਾਂ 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 ਹਾਂ।
ਕਹਿੰਦੇ ਇਹਨਾਂ ਦੇ ਕਿ ਕੱਲ੍ਹ ਨੂੰ ਜੇ ਤੁਹਾਡੇ ਤੇ ਬਿਪਤਾ ਪੈਂਦੀ, ਕਹਿੰਦੇ ਆ ਜ਼ਮੀਨ ਜਾਇਦਾਦ ਵਾਲੇ ਤੁਹਾਡੀ ਮਦਦ ਕਰ ਸਕਦੇ ਨੇ, ਇਹਨਾਂ ਨੇ ਤੁਹਾਡੇ ਕੀ ਮਦਦ ਕਰਨੀ? ਦੇਖੋ ਏਦਾਂ ਦੀ ਸੋਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਾ ਇਹ ਨਿੰਮੇ ਇਹ ਵਿਕਟਰੀ ਜਿਹੜਾ ਵਿਤਕਰਾ ਚੱਲ ਰਿਹਾ ਨਾ, ਇਹ ਵਿਤਕਰਾ ਨਹੀਂ ਖਤਮ ਹੋਣਾ, ਚਾਹੇ ਜਿੰਨੇ ਮਰਜ਼ੀ ਪ੍ਰਚਾਰ ਕਰ ਲੈਣ ਸੰਸਥਾਵਾਂ, ਪਰ ਇਹ ਵਿਤਕਰੇ ਰਹਿਣਗੇ। ਇਸੇ ਕਰਕੇ ਆਪਾਂ ਇੱਕ ਗੱਡੀ ਦਾ ਅਰੇਂਜਮੈਂਟ ਕਰਕੇ ਤੁਹਾਨੂੰ ਭੇਜਿਆ, ਤੁਸੀਂ ਇਹ ਸਮਾਨ ਨਾ ਲੋੜਵੰਦਾਂ ਤੱਕ ਪਹੁੰਚਾਓ।
ਚਲੋ ਕੋਸ਼ਿਸ਼ ਹੈ ਜੀ ਇੱਥੇ ਸਭ ਜਿੱਥੇ ਤੱਕ ਹੋ ਸਕਦਾ, ਪਰ ਐਸੀ ਵੀ ਗੱਲ ਨਹੀਂ, ਜਿਵੇਂ ਨਾ ਆਪਣੇ ਵੀਰ ਗਾਉਣ ਵਾਲੇ ਭਰਾ ਨੇ, ਕਿੰਨੇ ਫਿਲਮਾਂ ਦੇ ਐਕਟਰ ਨੇ ਜਿਹੜੇ, ਉਹਨਾਂ 'ਚ ਐਸਾ ਰੱਬ ਵਸਿਆ ਜੀ।
ਹਾਂ ਹਾਂ, ਠੀਕ ਹੈ,
ਦੇਖੋ, ਚਾਹੇ ਦੇਖਾ ਦੇਖੀ ਕਹਿ ਲਓ, ਚੱਲ ਮਾਲਕ ਨੇ ਜੇ ਉਹਨਾਂ ਨੂੰ ਕੁਝ ਦਿੱਤਾ ਨਾ, ਚਾਰ ਪੈਸੇ ਦਿੱਤੇ ਨੇ, ਬਹੁਤ ਸੇਵਾ ਕਰ, ਲੱਖਾਂ 'ਚ ਰੁਪਈਆ ਵੰਡ ਮੇਰੇ ਭਰਾ।
ਹਾਂ ਹਾਂ, ਬਿਲਕੁਲ। ਮੈਂ ਕੱਲ ਨੂੰ ਨਾ ਇੱਕ ਗੱਡੀ ਹੋਰ ਅਸੀਂ ਤਿਆਰ ਕਰ ਲਈ, ਅਸੀਂ ਸਵੇਰ ਦੇ ਲੱਗੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਜਾਣੀ ਕਿ ਆਪਣੇ ਕੋਲ ਕਿਹੜਾ ਕੋਈ ਧਨਾਢ ਬੰਦੇ ਨੇ, ਆਪਣੇ ਕੋਲ ਤਾਂ 1000 500 ਵਾਲੇ ਬੰਦੇ ਨੇ, ਉਹਨਾਂ ਤੋਂ ਇਕੱਠੇ ਕਰਕੇ ਆਪਾਂ ਇੱਕ ਗੱਡੀ ਕੱਲ ਨੂੰ ਹੋਰ ਭੇਜ ਰਹੇ ਹਾਂ।
ਇੱਕ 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 ਮਾੜਾ ਧਿਆਨ ਰੱਖਿਓ, ਇੱਕ ਧਿਆਨ ਰੱਖਿਓ, ਅਸੀਂ ਤਾਂ ਨਹੀਂ ਕਿਸੇ ਦੀ ਸੁਣ ਦੇ ਉੱਤੇ ਆਪਦਾ ਸੇਵਾ ਕਰੀ ਜਾ ਰਹੇ ਹਾਂ, ਪਰ ਅਸੀਂ ਦੇਖਿਆ ਜੇ ਲੋਕ ਅੱਜ ਕੱਲ੍ਹ ਰਾਜਨੀਤਿਕ ਲੋਕ ਕੁਰਸੀਆਂ ਸੇਕਦੇ ਫਿਰਦੇ ਨੇ, ਤੁਹਾਨੂੰ ਦੱਸਾਂ ਜੀ।
ਹਾਂ, ਵਰਤਦੇ ਵਰਤਦੇ ਵੀ ਆਪਣੇ ਲੋਕਾਂ ਨੂੰ ਨੇ ਉਹ।
ਬਾਬਾ ਜੀ, ਮੈਂ ਤਾਂ ਦੇਖੋ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਕਿੱਡੀਆਂ ਸੇਵਾਵਾਂ ਨੇ,
ਹਾਂ,
ਮੈਂ ਤਾਂ ਉਹਨਾਂ ਰਾਹੀਂ ਵੀ ਆਪਦੀਆਂ ਰੋਟੀਆਂ ਸੇਕਦੇ ਨੇ ਲੋਕ, ਬਸ ਆਪ ਮੂਹਰੇ ਹੋ ਕੇ ਸ਼ੋਅ ਕਰਦੇ ਨੇ ਵੀ ਇਹ ਸਾਡੇ ਭੇਜੇ ਹੋਏ ਨੇ, ਅਸੀਂ ਇਹਨਾਂ ਨੂੰ ਦਿੰਦੇ ਹਾਂ, ਜਦ ਕਿ ਕਾਰ ਸੇਵਾ ਵਾਲਿਆਂ ਦੀ ਤਾਂ ਉਦਾਂ ਹੀ ਵੱਡੀਆਂ ਸੇਵਾਵਾਂ ਨੇ ਬਾਬਾ ਜੀ।
ਨਿੰਮੇ ਵੀਰੇ, ਇੱਕ ਮੇਰੀ ਗੱਲ ਸੁਣਾ, ਇੱਕ ਬੇਨਤੀ ਸੁਣਾ। ਇੱਥੇ ਪਤਾ ਕੀ ਕਰਨਾ, ਜਿੰਨੇ ਵੀ ਜਾਣੀ ਕਿ ਆਪਣੇ ਗਰੀਬ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਯਾਰ ਉਹਨਾਂ ਦੀਆਂ ਵੀਡੀਓ ਬਣਾ ਕੇ ਨਾ ਤੁਸੀਂ ਜ਼ਰੂਰ ਲੈ ਕੇ ਆਓ। ਆਪਾਂ ਬਣਦੀ ਸੇਵਾ ਨਾ ਆਪਣੇ ਲੋਕਾਂ ਨੂੰ ਕਹਿ ਕੇ ਆਪਣੇ ਲੋਕਾਂ ਤੱਕ ਆਪਾਂ ਜ਼ਰੂਰ ਪਹੁੰਚਾਈਏ, ਕਿਉਂਕਿ ਤੁਹਾਨੂੰ ਪਤਾ ਵੀ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ ਵੀ ਜਾਣੀ ਕਿ ਜਿਹੜਾ ਸਮਾਨ ਜਾ ਰਿਹਾ ਨਾ, ਵੱਡੇ ਘਰ ਵੱਡੇ ਬੰਦੇ ਆ ਰਹੇ ਤਾਂ ਵੱਡੇ ਘਰਾਂ 'ਚ ਸਮਾਨ ਜਾ ਰਿਹਾ, ਗਰੀਬ ਲੋਕਾਂ ਤੱਕ ਤਾਂ ਪਹੁੰਚ ਹੀ ਨਹੀਂ ਰਿਹਾ। ਤੇ ਤੁਸੀਂ ਕੋਸ਼ਿਸ਼ ਕਰੋ, ਮਲਮ ਪੱਟੀ ਜਿੰਨਾ ਕੁ ਵੀ ਤੁਸੀਂ ਕਰ ਸਕਦੇ ਹੋ ਉਨਾ ਕੁ ਕਰੋ। ਅਸੀਂ ਕੱਲ ਨੂੰ ਤੁਹਾਡੇ ਕੋਲ ਇੱਕ ਗੱਡੀ ਹੋਰ ਭੇਜਦੇ ਹਾਂ, ਠੀਕ ਹੈ ਬਾਈ?
ਅਸੀਂ ਲੱਗੇ ਹੋਏ ਹਾਂ ਜੀ, ਤੇ ਤੁਸੀਂ ਗੁਰੂ ਘਰ ਜਾ ਕੇ ਵੀ ਅਰਦਾਸ ਕਰੋ। ਜਿਹੜੇ ਵਿਚਾਰੇ ਗਾਉਣ ਵਾਲੇ ਵੀਰ ਭਰਾ ਨੇ ਜਾਂ ਜੋ ਸੰਸਥਾਵਾਂ ਬਣੀਆਂ ਹੋਈਆਂ ਨੇ, ਕੋਈ ਧਾਰਮਿਕ ਸੰਸਥਾਵਾਂ ਜਿਵੇਂ ਕਾਸੀ ਵਾਲੇ ਮਹਾਂਪੁਰਖ, ਹੋਰ ਸਾਧੂ ਸੰਤ ਹਨ, ਆਪੋ ਆਪਣੀ ਸਾਰੀ ਸੇਵਾ ਕਰ ਰਹੇ ਨੇ।
ਹਾਂ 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 ਹਾਂ,
ਮਹਾਰਾਜ ਉਹਨਾਂ ਨੂੰ ਮਤਲਬ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ, ਉਹ ਵੱਧ ਚੜ੍ਹ ਕੇ ਸੇਵਾ ਕਰਨ।
ਠੀਕ ਹੈ ਜੀ,
ਜਿਹੜੇ ਲੋਕ ਇੱਥੇ ਲਾਹਾ ਲੈ ਰਹੇ ਨੇ,
ਠੀਕ ਹੈ, ਠੀਕ ਹੈ ਨਿੰਮਾ ਵੀਰੇ, ਤੇ ਤੁਸੀਂ ਸਾਰੇ ਠੀਕ,
ਉਹਨਾਂ ਨੂੰ ਮਹਾਰਾਜ ਸਮੱਤ ਦੇਣ, ਤੇ ਤੁਸੀਂ ਵੀ, ਤੁਹਾਡੇ ਕੋਲ ਵੀ ਬਹੁਤ ਆਉਣਗੇ, ਮਾੜਾ ਧਿਆਨ ਰੱਖਿਓ ਇਸ ਗੱਲ ਦਾ।
ਠੀਕ ਹੈ, ਠੀਕ ਹੈ। ਤੁਸੀਂ ਨਾ ਇੱਥੇ ਆਪਣੀ ਹਾਂ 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 ਹਾਂ।
ਜੀ ਫੇਰੋ ਜੀ, ਰਾਸ਼ਨ ਬਹੁਤ ਆ ਗਿਆ ਤੇ ਐਸੀ ਗੱਲ ਨਹੀਂ। ਮਹਾਰਾਜ ਜੀ, ਪੰਜਾਬ ਬਸ ਗੁਰੂ ਦੇ ਨਾਂ ਤੇ ਹੈ ਜੀ, ਗੁਰੂ ਹੀ ਬਸ ਉਹਨਾਂ ਦੇ ਅੰਗ ਸੰਗ। ਤੇ ਉਹਨਾਂ ਹੜ੍ਹਾਂ ਤੋਂ ਬਾਅਦ ਵੀ ਬਾਬਾ ਜੀ ਬਹੁਤ ਬੁਰਾ ਹਾਲ, ਦੇਖੋ ਤੁਸੀਂ, ਇਹ ਤਾਂ ਇਹਨਾਂ ਨੂੰ ਬਾਅਦ ਚ ਬਹੁਤ ਲੋੜ ਪੈਣੀ ਹੈ ਸੇਵਾ ਦੀ।
ਅੱਛਾ, ਬੇਨਤੀ ਸੁਣੋ ਹੁਣ ਮੇਰੀ, ਹੁਣ ਮੇਰੀ ਬੇਨਤੀ ਸੁਣੋ, ਤੁਸੀਂ ਸਾਰਿਆਂ ਨੇ ਆਪਣਾ ਬਿਲਕੁਲ ਸਾਵਧਾਨੀ ਨਾਲ ਰਹਿਣਾ।
ਹਨਾ।
ਸਾਰਾ ਇਹ ਸਮਾਨ ਤੁਸੀਂ ਵੰਡ ਕੇ ਆਓ। ਕੱਲ ਨੂੰ ਇੱਕ ਗੱਡੀ ਹੋਰ ਭੇਜ ਰਿਹਾ, ਵੰਡ ਕੇ ਤੁਸੀਂ ਸਹੀ ਸਲਾਮਤ ਆਓ। ਆਪਾਂ ਫਿਰ ਜਿੰਨਾ ਕੁ ਯਤਨ ਹੋਇਆ ਆਪਾਂ ਉਨਾ ਕਰਾਂਗੇ। ਔਰ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਆ, ਪ੍ਰਮਾਤਮਾ ਸਭ ਭਲੀ ਕਰੂਗਾ। ਔਰ ਜਿਹੜਾ ਇਹ ਖੰਡਾਓ ਖੰਡੂ ਖੰਡਾਉਣ ਦੀ ਕੋਸ਼ਿਸ਼ ਕਰਦੇ ਨੇ ਨਾ, ਪੰਜਾਬ ਦੀ ਤਾਂ ਪਹਿਲਾਂ ਹੀ ਕਿਰਪਾ, ਲੱਖ ਕਰ ਲੈਣ ਯਤਨ ਇਹ ਵੰਡੀਆਂ ਪਾਉਣ ਦੀਆਂ, ਪਰ ਪੰਜਾਬ ਦੇ ਵਿੱਚ ਵੰਡੀਆਂ ਨਹੀਂ ਪੈਂਦੀਆਂ। ਤੇ ਤੁਸੀਂ ਕੱਲ ਨੂੰ ਵਾਪਸ ਆ ਜਾਓ, ਠੀਕ ਹੈ? ਕੱਲ ਵਾਲੀ ਗੱਡੀ ਉਹ ਸਮਾਨ ਵੰਡ ਕੇ।
ਠੀਕ ਹੈ, ਠੀਕ ਹੈ।
ਓਕੇ ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਨਿਰਮਲ ਸਿੰਘ ਤੇ ਸਾਡੇ ਨਾਲ ਸਤਿਕਾਰਯੋਗ ਬਾਬਾ ਜਸਪ੍ਰੀਤ ਸਿੰਘ ਜੀ ਮਸਤੂਆਣਾ ਸਾਹਿਬ ਔਰ ਵੈਦ ਜੀ ਬਾਬਾ ਕੁਲਵਿੰਦਰ ਸਿੰਘ ਜੀ ਧੂਰੀ ਵਾਲੇ ਮਹਾਂਪੁਰਖ ਤੇ ਸਤਿਕਾਰਯੋਗ ਮਾਸਟਰ ਬਲਵਿੰਦਰ ਸਿੰਘ ਜੀ, ਜੋ ਆਪ ਜੀ ਨੇ ਇੱਕ ਫਿਲਮ ਦੇ ਰੂਪ ਦੇ ਵਿੱਚ ਅੱਜ ਦੇ ਸਮੇਂ ਦੇ ਹਾਲਾਤਾਂ ਨੂੰ ਬਿਆਨ ਕਰਦੇ ਦ੍ਰਿਸ਼ ਆਪ ਜੀ ਨੇ ਜੋ ਦੇਖੇ ਨੇ, ਸਰਵਣ ਕੀਤੇ ਨੇ, ਇਹਦੇ ਵਿੱਚ ਸਾਡਾ ਕੋਈ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ। ਸਮੇਂ ਨੂੰ, ਹਾਲਾਤਾਂ ਨੂੰ ਬਿਆਨ ਕਰਦੀ ਇਹ ਇੱਕ ਫਿਲਮ ਅਸੀਂ ਨੇ ਤਿਆਰ ਕੀਤੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੀਆਂ ਸੇਵਾ ਦੀਆਂ ਭਾਵਨਾਵਾਂ ਤੇ ਇੱਕ ਦੂਜੇ ਪ੍ਰਤੀ ਹਮਦਰਦੀ ਦੇ ਜਿਹੜੇ ਭਾਵ ਨੇ, ਉਹ ਅਸੀਂ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਕੁਝ ਕੁ ਅਨਸਰ ਐਸੇ ਨੇ, ਉਹ ਆਪਾਂ ਸਾਰੇ ਜਾਣਦੇ ਹੀ ਹੈ, ਜਿਹੜੇ ਸੇਵਾ ਦੇ ਨਾਂ ਤੇ ਕੁਝ ਆਪਣਾ ਆਪਣਾ ਵੀ ਰਾਜਨੀਤਿਕ ਕਹਿ ਲਓ, ਜਿਹੜਾ ਰੋਟੀਆਂ ਸੇਕ ਜਾਂਦੇ ਨੇ। ਸੋ ਸਾਡਾ ਇਹ ਮਕਸਦ ਸੀ, ਅੱਜ ਦੇ ਸਮੇਂ ਜੋ ਹੜ੍ਹਾਂ ਦੀ ਮਾਰ ਪਈ ਹੈ ਪੰਜਾਬ ਨੂੰ, ਬਹੁਤ ਵੱਡੇ ਪੱਧਰ ਤੇ ਸਾਡੇ ਪੰਜਾਬੀ ਭਰਾਵਾਂ ਨੇ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਨੇ ਅੱਜ ਪ੍ਰੈਕਟੀਕਲ ਰੂਪ ਦਿੱਤਾ ਹੈ, ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਨੇ। ਕਿਸੇ ਨੇ ਤਨ ਕਰਕੇ, ਕਿਸੇ ਨੇ ਧਨ ਕਰਕੇ, ਜਿੰਨੀ ਕਿਸੇ ਦੀ ਸਮਰੱਥਾ, ਤੇ ਕਿਸੇ ਨੇ ਮਨ ਕਰਕੇ ਗੁਰੂ ਸਾਹਿਬ ਅੱਗੇ ਚੜ੍ਹਦੀ ਕਲਾ ਦੀਆਂ ਅਰਦਾਸਾਂ ਕੀਤੀਆਂ ਨੇ। ਸੋ ਮਹਾਰਾਜ ਸਾਹਿਬ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਮੱਤ ਸੁਮੱਤ ਬਖਸ਼ਿਸ਼ ਕਰਨ, ਸਭ ਦਾ ਭਲਾ ਕਰਨ। ਸੋ ਏਦਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਵੀ ਆ। ਤੇ ਸਾਡੇ ਨਾਲ ਮਾਸਟਰ ਬਲਵਿੰਦਰ ਸਿੰਘ, ਸੋ ਜਿਨ੍ਹਾਂ ਦਾ ਇਹ ਸਾਰਾ ਉਪਰਾਲਾ ਹੈ ਤੇ ਰਲ ਮਿਲ ਕੇ ਅਸੀਂ ਸੇਵਾ ਕਰਦੇ ਆ, ਉਹ ਵੀ ਦੋ ਵਚਨ ਤੁਹਾਡੇ ਨਾਲ ਸਾਂਝੇ ਕਰਨਗੇ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਜਿਹੜੇ ਵੀਡੀਓ ਦੇ ਰੂਪ ਦੇ ਵਿੱਚ ਬਾਬਾ ਕੁਲਵਿੰਦਰ ਸਿੰਘ ਜੀ ਵੈਦ ਧੂਰੀ ਵਾਲਾ ਤੋਂ, ਬਾਬਾ ਨਿਰਮਲ ਸਿੰਘ ਜੀ ਸੋਨੀ ਬਾਬਾ ਚੀਮਾ ਵਾਲੇ ਤੇ ਦਾਸ ਵੱਲੋਂ ਜਿਹੜੀਆਂ ਅਸੀਂ ਵੀਡੀਓ ਦੇ ਕਲਿੱਪ ਪਹਿਲਾਂ ਪਾਏ ਨੇ, ਉਹਦੇ ਵਿੱਚ ਤੁਹਾਨੂੰ ਲੱਗਿਆ ਹੋਣਾ ਕਿ ਸ਼ਾਇਦ ਅਸੀਂ ਉੱਥੇ ਕਿਸੇ ਨੂੰ ਨਿੰਦ ਰਹੇ ਹਾਂ। ਸਾਡਾ ਇਹ ਮਕਸਦ ਨਹੀਂ ਤੇ ਨਾ ਹੀ ਅਸੀਂ ਇਸ ਟੀਮ ਨੂੰ ਲੈ ਕੇ ਚੱਲੇ ਹਾਂ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੀ ਸੀ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਿਹਾ ਔਰ ਚੜ੍ਹਦੀ ਕਲਾ 'ਚ ਰਹੂਗਾ, ਪਰ ਕੁਝ ਸ਼ਰਾਰਤੀ ਅਨਸਰ ਕਹਿ ਸਕਦੇ ਆ ਉਹਨਾਂ ਨੂੰ ਆਪਾਂ, ਜਾਂ ਰਾਜਨੀਤਿਕ ਪਾਰਟੀਆਂ ਵੱਲੋਂ ਜਾਂ ਕੁਝ ਇਦਾਂ ਦੇ ਲੀਡਰ ਜਿਹੜੇ ਆਪਣੀ ਛਵੀ ਨੂੰ ਚਮਕਾਉਣਾ ਚਾਹੁੰਦੇ ਨੇ ਤੇ ਇੱਥੇ ਉਹ ਸੇਵਾ ਦੇ ਨਾਂ ਤੇ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਨੇ।
ਨੇਮ ਫੇਮ ਲੈਣ ਦੇ ਵਾਸਤੇ।
ਉਹਨਾਂ ਨੇ ਉੱਥੇ ਜਿਹੜਾ ਡਿਸਪਿਊਟ ਖੜਾ ਕੀਤਾ ਸੀ, ਜਿਹੜਾ ਜਾਤੀਵਾਦ ਵਾਲੇ ਪਾਸੇ ਨੂੰ ਲੈ ਗਏ ਸੀ ਘਟਨਾਵਾਂ ਨੂੰ, ਇੱਥੇ ਆ ਗਰੀਬ ਨੇ ਜੀ, ਇੱਥੇ ਸਮਾਨ ਖੋਹ ਰਹੇ ਨੇ, ਜੇ ਕੋਈ ਖੋਇਆ ਹੋਇਆ ਦਿਖਾ ਰਹੇ ਸੀ, ਕਿਤੇ ਦਵਾਈਆਂ ਵੰਡਦਿਆਂ ਦਿਖਾ ਰਹੇ ਸੀ, ਕਿਸੇ ਅਮੀਰ ਨੂੰ ਸ਼ੋਅ ਕੀਤਾ ਜਾ ਰਿਹਾ ਸੀ। ਸੋ ਇਦਾਂ ਦੀਆਂ ਕੋਈ ਗੱਲਾਂ ਬਾਤਾਂ ਨਹੀਂ ਹੋਈਆਂ।
ਅਗਰ ਕੋਈ ਮਾੜੀ ਮੋਟੀ ਘਟਨਾ ਹੋਈ ਵੀ ਆ ਤਾਂ ਉਹ ਸ਼ਰਾਰਤੀ ਅਨਸਰਾਂ ਦੀ ਆਪਣੀ ਸੋਚ ਹੋ ਸਕਦੀ ਹੈ। ਪੰਜਾਬ ਇਕਜੁੱਟ ਸੀ, ਪੰਜਾਬ ਇਕਜੁੱਟ ਹੈ ਔਰ ਪੰਜਾਬ ਇਕਜੁੱਟ ਹੀ ਰਹੇਗਾ ਔਰ ਸਦਾ ਚੜ੍ਹਦੀ ਕਲਾ ਤੇ ਰਹੇਗਾ। ਪੰਜਾਬੀਆਂ ਨੇ ਸਾਬਤ ਕਰ ਦਿੱਤਾ ਇਸ ਵਾਰ, ਜਦੋਂ ਪੰਜਾਬ ਤੇ ਹੜ੍ਹਾਂ ਦੀ ਆਫਤ ਆਈ ਤਾਂ ਪੰਜਾਬ ਇੱਕ ਮੁੱਠ ਹੋ ਕੇ ਖੜਾ ਸੀ ਤੇ ਅੱਜ ਵੀ ਜਿਹੜੇ ਉੱਥੇ ਦੇ ਹਾਲਾਤ ਨੇ, ਉਹਨਾਂ ਨੂੰ ਲੈ ਕੇ ਪੰਜਾਬ ਚਿੰਤਤ ਹੈ ਔਰ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਸਾਰੀਆਂ ਚਿੰਤਨ ਕਰ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਕਰਕੇ ਪੰਜਾਬ ਨੂੰ ਪਹਿਲਾਂ ਤੋਂ ਵੀ ਵਧੀਆ ਢੰਗ ਤਰੀਕੇ ਨਾਲ ਉਸਾਰੀ ਕਰਦੇ ਹੋਏ, ਲੋਕਾਂ ਦੇ ਨਾਲ ਖੜਦੇ ਹੋਏ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ। ਸੋ ਸਾਡੀ ਇਹ ਬੇਨਤੀ ਪ੍ਰਵਾਨ ਕਰਿਓ। ਅਗਰ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਦੇਖੀ ਹੈ, ਅਗਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਸਾਡਾ ਕਿਸੇ ਦਾ ਦਿਲ ਦੁਖਾਉਣ ਦਾ ਮਕਸਦ ਨਹੀਂ, ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ। ਉਸ ਮੈਸੇਜ ਦੇ ਵਿੱਚ ਜੇ ਅਸੀਂ ਕਾਮਯਾਬ ਲੱਗੇ ਆ, ਤੁਹਾਨੂੰ ਲੱਗਦਾ ਵੀ ਇਹ ਗੱਲ ਸਹੀ ਸੀ, ਤਾਂ ਸਾਡਾ ਤੁਸੀਂ ਆਪਣੇ ਕਮੈਂਟਾਂ ਰਾਹੀਂ ਹੌਸਲਾ ਜ਼ਰੂਰ ਵਧਾਇਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।